ہیں؟ اوہدا لنگھ کے چل جائی دا بھئی جی۔ چلیے۔ ਆਹ ਦੇਖੋ ਤੁਸੀਂ ਦੋਸਤੋ, ਇਹ ਘੜੁੰਮ ਪਿੰਡ ਦਾ ਏਰੀਆ ਵਾ ਤੇ ਆਹ ਫਸਲ ਜਿਹੜੀ ਸਾਰੀ, ਕਮਾਦ ਜਿਹੜਾ ਵੇਖੋ ਕਿਸਾਨ ਵੀਰਾਂ ਦਾ ਡੁੱਬ ਗਿਆ ਵਾ। ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਪ੍ਰਸ਼ਾਸਨ ਨੂੰ ਇੱਥੇ ਪਹੁੰਚਣਾ ਚਾਹੀਦਾ ਵਾ ਘੜੁੰਮ ਪਿੰਡ ਦੇ ਵਿੱਚ। ਇਹ ਦੇਖੋ ਤੁਸੀਂ, ਕਿਸਾਨ ਵੀਰ ਵਿਚਾਰੇ ਘਰੋਂ ਘਰ ਬੇਘਰ ਹੋ ਕੇ ਤੇ ਜਿਹੜੇ ਉਹ ਬੰਨ੍ਹ ਦੇ ਉੱਤੇ ਬੈਠੇ ਨੇ। ਆਹ ਦੇਖੋ ਤੁਸੀਂ, ਆਹ ਫਸਲ ਸਾਰੇ ਪੱਠੇ ਜਿਹੜੇ ਮਰ ਚੁੱਕੇ ਨੇ ਤੇ ਇਸ ਜਗ੍ਹਾ ਤੇ ਪ੍ਰਸ਼ਾਸਨ ਨੂੰ ਜ਼ਰੂਰ ਪਹੁੰਚਣਾ ਚਾਹੀਦਾ ਪਿੰਡ ਘੜੁੰਮ ਦੇ ਵਿੱਚ, ਕਿਉਂਕਿ ਕਿਸਾਨ ਵੀਰਾਂ ਦੇ ਘਰ ਬਾਰ ਵਿਚਾਰਿਆਂ ਦੇ ਡੁੱਬ ਗਏ ਨੇ ਤੇ ਫਸਲ ਵੀ ਸਾਰੀ ਜਿਹੜੀ ਮਰ ਚੁੱਕੀ ਆ। ਦੇਖੋ ਤੁਸੀਂ, ਇਹ ਉਹ ਪੱਠੇ ਨੇ ਸਾਰੇ, ਆਹ ਦੇਖੋ ਤੁਸੀਂ, ਆਹ ਵੇ ਪੱਠੇ ਨੇ, ਇਹ ਪੱਠੇ ਕੰਮ ਦੇ ਥੋੜ੍ਹਾ ਰਹੇ ਹੁਣ, ਇਹ ਕਿਸੇ ਵੀ ਨਹੀਂ ਖਾਣੇ। ਤੇ ਇਹ ਥਾਂ ਤੇ ਜਿਹੜਾ ਚਾਰਾ ਵਾ ਉਹ ਜ਼ਰੂਰ ਪਹੁੰਚਣਾ ਚਾਹੀਦਾ ਵਾ, ਕਿਉਂਕਿ ਕਿਸਾਨ ਵੀ ਵਿਚਾਰੇ ਬੈਠੇ ਨੇ, ਆਹ ਘਰ ਨੇ। ਉਹ ਅੱਗੇ ਦੇਖੋ ਤੁਸੀਂ, ਆਹ ਘਰਾਂ ਦੇ ਵਿੱਚ ਜਿਹੜਾ ਪਾਣੀ ਵੜ ਗਿਆ ਸਾਰਾ ਈ। ਆਹ ਪੱਠੇ ਮਰ ਗਏ ਨੇ ਸਾਰੇ। ਦੇਖੋ ਤੁਸੀਂ, ਆਹ ਬੰਨ੍ਹ ਦੇ ਨਾਲ ਨਾਲ ਜਿਹੜਾ ਪਾਣੀ ਪਾਣੀ ਹੋ ਗਿਆ ਵਾ। ਤੇ ਇੱਥੇ ਜ਼ਰੂਰ ਪ੍ਰਸ਼ਾਸਨ ਨੂੰ ਜਿਹੜਾ ਵਾ ਉਹ ਪਹੁੰਚਣਾ ਚਾਹੀਦਾ ਵਾ ਪਿੰਡ ਘੜੁੰਮ ਦੇ ਵਿੱਚ। ਤੇ ਇਹ ਦੇਖੋ ਤੁਸੀਂ, ਪਾਣੀ ਪਾਣੀ ਸਾਰਾ ਦਰਿਆ ਦਾ ਪਾਣੀ ਆ ਤੇ ਪਹਿਲਾਂ ਨਾਲੋਂ ਪਾਣੀ ਜਿਹੜਾ ਬਹੁਤ ਜ਼ਿਆਦਾ ਚੜ੍ਹ ਚੁੱਕਾ ਏ ਤੇ ਅਜੇ ਵੀ ਪਾਣੀ ਜਿਹੜਾ ਵਾ ਉਹ ਚੜ੍ਹਨ ਡਿਆ ਵਾ। ਤੇ ਇੱਥੇ ਪ੍ਰਸ਼ਾਸਨ ਜ਼ਰੂਰ ਪਹੁੰਚੇ ਪਿੰਡ ਘੜੁੰਮ ਦੇ ਵਿੱਚ, ਕਿਉਂਕਿ